ਕੱਲ ਜਿਹੜਾ ਕੇਂਦਰ ਨੇ ਪ੍ਰਸਤਾਵ ਭੇਜਿਆ ਸੀਗਾ ਅਸੀਂ ਉਹਨੂੰ ਰੱਦ ਕਰ ਦਿੱਤਾ ਹੈਗਾ ਵਾ ਔਰ ਕੇਂਦਰ ਨੂੰ ਜਿਹੜੇ ਬਹੁਤ ਸਾਰੇ ਸਾਡੇ ਖੇਤੀ ਦੇ ਇਕਨੋਮਿਕਸ ਦੇ ਮਾਹਰ ਨੇ ਉਹਨਾਂ ਦੇ ਡੇਟੇ ਦੱਸੇ ਗਏ ਆ ਵੀ ਜਿਹੜੀ ਕੰਟੈਕਟ ਫਾਰਮਿੰਗ ਉਹ ਵਾਸਤੇ ਸਾਡੇ ਕੋਲ ਪ੍ਰਪੋਜ਼ਲ ਆਈ ਸੀ ਕਿ ਜਿਹੜਾ ਕਿਸਾਨ ਕਣਕ ਤੇ ਝੋਨਾ ਛੱਡੂਗਾ ਉਹਨੂੰ ਜਿਹੜੀਆਂ 5 ਫਸਲਾਂ ਕੇਂਦਰ ਨੇ ਦੱਸੀਆਂ ਉਹਦੇ ਨਾਲ ਕੇਂਦਰ ਕੰਟੈਕਟ ਕਰੂਗਾ ਤੇ 5 ਸਾਲਾਂ ਉਹਨੂੰ ਖਰੀਦੂਗਾ ਇਹਦੇ ਵਿੱਚ ਦੋਸ਼ ਇਹ ਆ ਵੀ ਜਿਹੜੇ ਪਹਿਲਾਂ ਤੋਂ ਇਹ 5 ਫਸਲਾਂ ਬੀਜ ਰਹੇ ਨੇ ਉਹ ਆਪਣੇ ਆਪ ਉਹਦੇ ਵਿੱਚੋਂ ਬਾਹਰ ਹੋ ਜਾਣਗੇ ਇੱਕ ਤਾਂ ਇਹ ਦੋਸ਼ ਆ ਦੂਜਾ ਜਿਹੜੀ ਸਾਲਾਂ ਦੀ ਵਿੱਚ ਗਿਣਤੀ ਆ ਉਹ ਵੀ ਠੀਕ ਨਹੀਂ ਹੈਗੀ ਉਹ ਠੀਕ ਨਹੀਂ ਹੈਗੀ ਸਾਡੀ ਮੰਗ ਹੈਗੀ ਆ ਵੀ 2-3 ਕਿਸਮ ਦੇ ਮਾਡਲ ਨੇ ਇੱਕ ਪੰਜਾਬ ਦਾ ਮਾਡਲ ਆ ਜਿਹੜਾ ਖੇਤੀ ਵਾਸਤੇ ਸਭ ਤੋਂ ਵਧੀਆ ਮਾਡਲ ਆ ਵੀ ਇੱਥੇ ਮੰਡੀ ਬੋਰਡ ਆ ਮਾਰਕੀਟ ਕਮੇਟੀਆਂ ਨੇ ਠੀਕ ਆ ਔਰ ਮੰਡੀ ਤੱਕ ਮੁੱਢਲਾ ਟਾਜਾ ਹੈਗਾ ਔਰ ਗਵਰਨਮੈਂਟ ਦੀ ਐਫਸੀਆਈ ਸੈਂਟਰ ਦੀ ਤੇ ਪੰਜਾਬ ਦੀਆਂ ਏਜੰਸੀਆਂ ਵੇਅਰ ਹਾਊਸ ਪੰਸਫ ਵਗੈਰਾ ਵਗੈਰਾ ਉਹ ਰਲ ਕੇ ਜਿਹੜਾ ਉਹ ਪ੍ਰੋਸੈਸ ਕਰਦਿਆਂ ਨੇ ਫਸਲ ਦੀ ਖਰੀਦ ਪ੍ਰਸ਼ਾਸਨ ਨੇ ਸਿਕਿਉਰਮੈਂਟ ਕਰਦਿਆਂ ਨੇ ਠੀਕ ਹੈ ਜੀ ਉਹ ਇੱਕ ਤਾਂ ਉਹ ਆ ਵੀ ਉਸ ਤੰਚੇ ਨਾਲ ਸਾਰੀਆਂ ਫਸਲਾਂ ਦੀ ਖਰੀਦ ਯਕੀਨੀ ਬਣਾਈ ਜਾਵੇ ਦੂਜਾ ਹੈਗਾ ਜਿਹੜੀ ਸਭ ਤੋਂ ਵੱਡੀ ਸਾਡੀ ਮੰਗ ਸਟੈਂਡ ਕਰਦੀ ਆ ਜਿਹਦੇ ਤੇ ਪੂਰੇ ਦੁਨੀਆ ਤੇ ਦੇਸ਼ ਦੇ ਕਿਸਾਨਾਂ ਦਾ ਭਰੋਸਾ ਵਾ ਕਿਉਂਕਿ ਸਰਕਾਰ ਜੋ ਵੀ ਕਰਦੀ ਆ ਉਹਦੇ ਵਾਸਤੇ ਕਾਨੂੰਨ ਲੈ ਕੇ ਠੀਕ ਆ ਕਾਰਪੋਰੇਟ ਜਦੋਂ ਵੀ ਸਾਡੇ ਤੇ ਲੁੱਟ ਦਾ ਘਵਾੜਾ ਚਲਾਉਂਦੇ ਨੇ ਤੇ ਉਹ ਪੰਜ ਫਸਲਾ ਕੇਂਦਰ ਨੇ ਦਸੀਆਂ ਉਹਦੇ ਨਾਲ ਕੇਂਦਰ ਕੰਟੈਕਟ ਕਰੂਗਾ ਤੇ 50 ਸਾਲਾਂ ਵਾਸਤੇ ਉਹਨੂੰ ਖਰੀਦੂਗਾ ਇਹਦੇ ਵਿੱਚ ਦੋਸ਼ ਇਹ ਆ ਵੀ ਪੰਜ ਫਸਲਾ ਕੇਂਦਰ ਨੇ ਦਸੀਆਂ ਉਹਦੇ ਨਾਲ ਕੇਂਦਰ ਕੰਟੈਕਟ ਕਰੂਗਾ ਤੇ ਪੰਜ ਵਗੈਰਾ ਵਗੈਰਾ ਉਹ ਰਲ ਕੇ ਜਿਹੜਾ ਉਹ ਪ੍ਰੋਸੈਸ ਕਰਦੀਆਂ ਨੇ ਫਸਲ ਦੀ ਖਰੀਦ ਕੇ ਪ੍ਰਸ਼ਾਸਨਿਕ ਡਾਕੂਮੈਂਟ ਕਰਦੀਆਂ ਨੇ ਠੀਕ ਹੈ ਜੀ ਉਹ ਇੱਕ ਤਾਂ ਉਹ ਆ ਵੀ ਉਸ ਤਾਂਚੇ ਨਾਲ ਸਾਰੀਆਂ ਫਸਲਾਂ ਦੀ ਖਰੀਦ ਯਕੀਨੀ ਪਾਈ ਜਾਵੇ ਦੂਜਾ ਹੈਗਾ ਜਿਹੜੀ ਸਭ ਤੋਂ ਵੱਡੀ ਸਾਡੀ ਮੰਗ ਸਟੈਂਡ ਕਰਦੀ ਆ ਜਿਹਦੇ ਤੇ ਪੂਰੇ ਦੁਨੀਆ ਦੇ ਕਿਸਾਨਾਂ ਦਾ ਭਰੋਸਾ ਵਾ ਕਿਉਂਕਿ ਸਰਕਾਰ ਜੋ ਵੀ ਕਰਦੀ ਆ ਉਹਦੇ ਵਾਸਤੇ ਕਾਨੂੰਨ ਲੈ ਕੇ ਠੀਕ ਆ ਕਾਰਪੋਰੇਟ ਜਦੋਂ ਸਾਡੇ ਤੇ ਲੁੱਟ ਦਾ ਘਵਾੜਾ ਚਲਾਉਂਦੇ ਨੇ ਤੇ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਆਪ ਦੇ ਹਿਸਾਬ ਨਾਲ ਕਾਨੂੰਨ ਲੈ ਕੇ ਹੁੰਦੇ ਨੇ ਤੇ ਉਹਨਾਂ ਕਾਨੂੰਨਾਂ ਦੇ ਆਧਾਰ ਤੇ ਹੀ ਸਾਡੀ ਸਰਕਾਰ ਸਾਡੀ ਢੁੱਟ ਯਕੀਨੀ ਬਣਾਉਂਦੀ ਹੈਗੀ ਆ ਇੱਕ ਪਹਿਲਾ ਦੁਨੀਆ ਦਾ ਕਾਨੂੰਨ ਆ ਸਾਹੇ ਸਾਰੀ ਲੁੱਟ ਨੂੰ ਪਿਛਲੇ 75 ਸਾਲਾਂ ਵਿੱਚ ਜਿਹੜਾ ਖੇਤੀ ਸੈਕਟਰ ਨਾਲ ਧੱਕਾ ਹੋਇਆ ਜਿਹੜਾ ਕਿਸਾਨਾਂ ਦੀ ਲੁੱਟ ਕੀਤੀ ਗਈ ਆ ਉਸ ਲੁੱਟ ਨੂੰ ਰੋਕੂਗਾ ਉਹਨੂੰ ਕਹਿੰਦੇ ਆ ਐਮਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਜਿਹੜਾ ਕਾਰਪੋਰੇਟ ਲੋਬੀ ਆ ਉਹ ਕਦੀ ਵੀ ਇਸ ਕਾਨੂੰਨ ਨੂੰ ਆਉਣ ਨਹੀਂ ਦੇਊਗੀ ਇਹ ਕਾਨੂੰਨ ਦੇ ਆਇਆ ਜਿਹਦਾ ਵਾਸਤੇ ਸਾਡੀ ਖੇਤੀ ਮੰਡੀ ਤੋੜਨ ਦਾ ਖਤਮ ਕਰਨ ਦੀ ਉਹਦੇ ਤੇ ਲਟਕ ਰਹੀ ਤਲਵਾਰ ਖਤਮ ਹੋ ਜੇਗੀ ਇੱਕ ਤਾਂ ਆਹਾ ਹੈਗਾ ਇਸ ਕਰਕੇ ਸਾਡੀ ਮੰਗ ਆ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾ ਸਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜੇ ਇੱਛਾ ਸ਼ਕਤੀ ਹੋਊਗੀ ਤਾਂ ਇੱਕ ਦਿਨ ਦਾ ਸੰਸਦ ਦਾ اجلاس ਵੀ ਸੱਦਿਆ ਜਾ ਸਕਦਾ ਕੋਈ ਵੀ ਵਿਰੋਧੀ ਧਿਰ ਉਹਦੇ ਲਈ ਬ੍ਰੋਧ ਨਹੀਂ ਕਰੂਗੀ ਮੈਂ ਤੁਹਾਡੇ ਮੱਦੇਮਨਾਂ ਮੰਗ ਕਰਦਾ ਜਿੰਨੀ ਵੀ ਵਿਰੋਧੀ ਧਿਰਦਿਆਂ ਪਾਰਟੀਆਂ ਨੇ ਉਹ ਆਪਣੀ ਪੋਜੀਸ਼ਨ ਨੂੰ ਸਪਸ਼ਟ ਕਰਨ ਵੀ ਜੇ ਕਿੰਨ ਕਿਸਾਨਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਵਾਸਤੇ ਕਾਨੂੰਨ ਲੈ ਕੇ ਆਉਂਦਾ ਵਾ ਉਹ ਇੱਕ ਗੱਲ ਦਾ ਨੋਨਸਮੈਂਟ ਕਰਨ ਵੀ ਉਹ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਸਮਰਥਨ ਵਿੱਚ ਵੋਟ ਕਰਨਗੇ ਚਾਹੇ ਪੰਜਾਬ ਦੀ ਸ਼ੋਮਣੀ ਅਕਾਲੀ ਗੱਲ ਆ ਉਸ ਸਥਿਤੀ ਨੂੰ ਸਪਸ਼ਟ ਕਰਨ ਕਾਂਗਰਸ ਸਪਸ਼ਟ ਕਰੇ ਦੇਸ਼ ਵਿੱਚ ਵੱਖ-ਵੱਖ ਪਾਰਟੀਆਂ ਨੇ ਜਿਵੇਂ ਮਮਤਾ ਬੈਂਰਜੀ ਉਹਨਾਂ ਦੀ ਤ੍ਰਿਮੂਲ ਕਾਂਗਰਸ ਹੈਗੀ ਆ ਹੋਰ ਬਥੇਰੀਆਂ ਪਾਰਟੀਆਂ ਨੇ ਸਾਰੀਆਂ ਆਪਣੀ ਸਥਿਤੀ ਨੂੰ ਸਪਸ਼ਟ ਕਰਨ ਦਿਖ ਜੂਗਾ ਦੇਸ਼ ਨੂੰ ਕਿ ਕਿਹੜੀ ਪਾਰਟੀ ਦੇ ਐਮਪੀ ਪਾਰਲੀਮੈਂਟ ਦੇ ਵਿੱਚ ਸਾਡੇ ਕਾਨੂੰਨ ਨੂੰ ਸਪੋਰਟ ਕਰਨਾ ਚਾਹੁੰਦੇ ਆ ਕਿ ਨਹੀਂ ਕਰਨਾ ਚਾਹੁੰਦੇ ਤੇ ਸਭ ਤੋਂ ਸੌਖਾ ਸਖਾਲਾ ਇਸ ਮੋਰਚੇ ਨੂੰ ਸਿਰੇ ਲਾਉਂਦਾ ਕਿ ਕੀ ਰਸਤਾ ਹੈ ਕਿ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਹੁਣ ਕੇਂਦਰ ਦਾ ਚਿਹਰਾ ਨੰਗਾ ਹੋ ਗਿਆ ਇਸ ਕਰਕੇ ਨੰਗਾ ਹੋ ਗਿਆ ਪਹਿਲੋ ਕਹਿੰਦੇ ਸੀ ਵੀ ਇਸ ਕੰਮ ਲਈ ਬਜਟ ਬਹੁਤ ਜ਼ਿਆਦਾ ਲੱਗ ਜੂਗਾ ਹੁਣ ਜਿਹੜੀ ਸਾਨੂੰ ਪੰਜਾਂ ਫਸਲਾਂ ਦੀ ਪ੍ਰਪੋਜ਼ਲ ਆਈ ਆ ਉਹਨਾਂ ਦਾ ਆਪਣਾ ਮੰਨਣਾ ਸੀ ਵੀ ਇਹਦੇ ਤੇ ਢਲ ਲੱਖ ਕਰੋੜ ਰੁਪਏ ਤੋਂ ਵੱਧ ਦੀ ਰਕਮ ਲੱਗੂ ਇਹ ਕਹਿੰਦੇ ਸੀ ਔਰ ਮਾਹਰ ਦੱਸਦੇ ਨੇ ਠੀਕ ਆ ਜੀ ਪੀ ਜੀ ਐਮ ਐਸ ਪੀ 3 ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਤਾਂ ਜਿੰਨੇ ਪੈਸੇ ਉਹ ਇਹਦੇ ਤੇ ਲਾ ਰਹੇ ਨੇ 23 ਫਸਲਾ ਤੇ ਇਹਦੇ ਤੋਂ ਵੱਧ ਖਰਚ ਨਹੀਂ ਆਉਂਦਾ ਹੈਗਾ ਦੂਜਾ ਇਹ ਜਿਹੜੇ ਤੇਲ ਬੀਜ ਬਾਹਰੋਂ ਮਗਾਉਂਦੇ ਨੇ ਉਹਦੇ ਵਿੱਚ ਇਹਨਾਂ ਦੀ ਰਿਪੋਰਟ ਹੈ ਵੀ 175000 ਕਰੋੜ ਰੁਪਏ ਦਾ ਇਹ ਖਰਚਾ ਕਰਕੇ ਬਾਹਰੋਂ ਚੀਜ਼ਾਂ ਇੰਪੋਰਟ ਕਰਦੇ ਨੇ ਜੇ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਲਾ